ਜਿਹੜਾ ਇਹ ਹਸਪਤਾਲ ਬੰਦ ਕੀਤਾ ਗਿਆ, ਗੁਰੂ ਸਾਹਿਬ ਦੇ ਨਾਂ ਦੇ ਉੱਤੇ ਰੱਖਿਆ ਗਿਆ ਸੀ, ਕੀ ਕਾਰਨ ਰਹੇ ਨੇ, ਕੀ ਵਜ੍ਹਾ ਰਹੀ ਹੈ?
ਪਤਾ ਲੱਗਦਾ ਕਿ ਇਹਨਾਂ ਨੇ ਮਤਲਬ ਜਿਹੜਾ ਲੋਨ ਚੱਕਿਆ ਸੀ, ਉਹਦੀਆਂ ਕਿਸ਼ਤਾਂ ਜਿਹੜਾ ਇਹਨਾਂ ਤੋਂ ਕਰੋਨਾ ਦੌਰਾਨ, ਉਹਨੇ ਦੱਸਿਆ ਕਿ ਕਰੋਨਾ ਦੌਰਾਨ ਸਾਤੋਂ ਦੇ ਨਹੀਂ ਹੋਇਆ, ਜਿਹੜਾ ਕਿ ਲੋਨ ਉਹਦੀਆਂ ਕਿਸ਼ਤਾਂ ਵਧੀ ਗਈਆਂ।
ਭਾਈ, ਜਿਹੜੇ ਡਾਕਟਰ ਬੱਲ ਸੀ, ਜਿਹੜੇ ਮੇਨ ਪ੍ਰਬੰਧਕ ਸੀ ਇੱਥੇ ਦੇ, ਉਹ ਕਹਿੰਦੇ ਸੀ ਕਿ ਅਸੀਂ ਸਾਨੀ ਅਸੀਂ ਘਰ ਵੀ ਵੇਚ ਦਿੱਤੇ, ਕਰਜ਼ੇ ਵੀ ਚੱਕ ਲਏ, ਸਾਰਾ ਕੁਝ ਲੈ ਕੇ ਹਸਪਤਾਲ ਸ਼ੁਰੂ ਕੀਤਾ, ਲੇਕਿਨ ਫਿਰ ਵੀ ਐਡਾ ਲੋਨ ਲੈਣ ਦੀ ਕੀ ਜ਼ਰੂਰਤ ਪਈ ਸੀ? ਕੋਈ ਪਤਾ ਲੱਗਾ ਇਸ ਵਕਤ?
ਸੰਘ ਨੂੰ ਪਹਿਲਾਂ ਵੀ ਬੇਨਤੀ ਕਰਕੇ ਹਟੇ ਆ ਵੀ ਜੇ ਆਪਣੇ ਨਿੱਜੀ ਨਾਮ ਦੇ, ਗੁਰੂ ਦੇ ਨਾਮ ਦੇ ਉੱਤੇ ਵੀ ਲੋਨ ਨਾ ਚੱਕਿਆ ਕਰੋ। ਆਪਣੇ ਜੇ ਤੁਹਾਡੇ 'ਚ ਗੁੰਜਾਇਸ਼ ਹੈਗੀ ਤਾਂ ਗੁਰੂ ਦੇ ਨਾਮ ਦੇ ਉੱਤੇ ਰੱਖੋ। ਜੇ ਤੁਹਾਡੇ 'ਚ ਗੁੰਜਾਇਸ਼ ਹੈ ਨਹੀਂ ਵੀ ਲੋਨ ਚੱਕ ਕੇ ਗੁਰੂ ਦਾ ਨਾਮ ਮਤਲਬ ਵਰਤਣਾ ਮਤਲਬ ਵਧੀਆ ਨਹੀਂਗਾ, ਜਿਹਦੇ ਨਾਲ ਜਿਹਦੇ ਨਾਲ ਗੁਰੂ ਦਾ ਅਪਮਾਨ ਹੋਵੇ।
ਸੋ ਅੱਜ ਅਸੀਂ ਖੜੇ ਹਾਂ ਸ਼੍ਰੀ ਗੁਰੂ ਰਵਿਦਾਸ ਚੈਰੀ ਮਿਸ਼ਨ ਚੈਰੀਟੇਬਲ ਹਸਪਤਾਲ, ਜਿਹੜਾ ਕੁਝ ਦਿਨ ਦਾ ਵਿਵਾਦਾਂ ਵਿੱਚ ਸੀ, ਕਿਉਂਕਿ ਕੁਝ ਇੱਥੇ ਦੇ ਜਿਹੜੇ ਮੌਜੂਦਾ ਪ੍ਰਬੰਧਕ ਸੀ ਉਹਨਾਂ ਵੱਲੋਂ ਵੱਡਾ ਲੋਨ ਲਿਆ ਗਿਆ। ਲੋਨ ਨਾ ਵਾਪਸ ਹੋਣ ਤੇ ਉੱਤੇ ਜਿਹੜੀ ਸੀ ਬੈਂਕ ਵੱਲੋਂ ਕਾਰਵਾਈ ਕਰਦਿਆਂ ਕਰਦਿਆਂ ਇਹਨੂੰ ਜਿਹੜਾ ਸੀਲ ਕਰ ਦਿੱਤਾ ਗਿਆ, ਪੋਜੈਸ਼ਨ ਜਿਹੜੀ ਆਪਣੇ ਹੱਥਾਂ ਵਿੱਚ ਲਈ। ਹੁਣ ਇਸ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਜਿਹੜਾ ਕਿ ਗੁਰੂਆਂ ਦੇ ਨਾਂ ਦੇ ਉੱਤੇ ਰੱਖਿਆ ਗਿਆ ਸੀਗਾ, ਸੋ ਉਹਨੂੰ ਦੇਖਦੇ ਹੋਏ ਅੱਜ ਪੂਰਾ ਜਿਹੜਾ ਬਹੁਜਨ ਸਮਾਜ ਬਹੁਜਨ ਸਮਾਜ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਤੇ ਚੱਲਣ ਵਾਲਾ ਸਮਾਜ ਜਿਹੜਾ ਉਹ ਇਕੱਠਾ ਹੋਇਆ ਹੈ ਤੇ ਉਹਨਾਂ ਦੀ ਮੰਗ ਹੈ ਕਿ ਜਿਹੜੀ ਇਹ ਉਹਨਾਂ ਨੇ ਸਰਕਾਰ ਨੇ ਬੰਦ ਕੀਤਾ ਆ, ਉਹਨੂੰ ਇਹਨੂੰ ਸੀਜ਼ ਕੀਤਾ, ਉਹ ਸ਼ੁਰੂ ਕਰ ਦਿੱਤਾ ਜਾਵੇ। ਤੇ ਸਾਡੇ ਨਾਲ ਨੇ ਸੰਤ ਸਮਾਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਧਾਨ ਬਾਬਾ ਕੁਲਵੰਤ ਸਿੰਘ। ਬਾਬਾ ਜੀ, ਜਿਹੜਾ ਇਹ ਹਸਪਤਾਲ ਬੰਦ ਕੀਤਾ ਗਿਆ, ਗੁਰੂ ਸਾਹਿਬ ਦੇ ਨਾਂ ਦੇ ਉੱਤੇ ਰੱਖਿਆ ਗਿਆ ਸੀ, ਕੀ ਕਾਰਨ ਰਹੇ ਨੇ, ਕੀ ਵਜ੍ਹਾ ਰਹੀ ਹੈ?
ਹਜੇ ਸਾਨੂੰ ਇਹਦੇ ਬਾਰੇ ਕੋਈ ਨਹੀਂ, ਮਤਲਬ ਇਹੀ ਪਤਾ ਲੱਗਦਾ ਕਿ ਇਹਨਾਂ ਨੇ ਮਤਲਬ ਜਿਹੜਾ ਲੋਨ ਚੱਕਿਆ ਸੀ, ਉਹਦੀਆਂ ਕਿਸ਼ਤਾਂ ਜਿਹੜਾ ਇਹਨਾਂ ਤੋਂ ਕਰੋਨਾ ਦੌਰਾਨ, ਉਹਨੇ ਦੱਸਿਆ ਕਿ ਕਰੋਨਾ ਦੌਰਾਨ ਸਾਤੋਂ ਦੇ ਨਹੀਂ ਹੋਇਆ, ਜਿਹੜਾ ਕਿ ਲੋਨ ਉਹਦੀਆਂ ਕਿਸ਼ਤਾਂ ਨਾ ਦੇਣ ਦੇ ਕਾਰਨ ਉਹਦੀਆਂ ਕਿਸ਼ਤਾਂ ਵਧੀ ਗਈਆਂ, ਜਿਹਦੇ ਕਰਕੇ।
ਪਰ ਬਾਬਾ ਜੀ, ਜਿਹੜੇ ਡਾਕਟਰ ਬੱਲ ਸੀ, ਜਿਹੜੇ ਮੇਨ ਪ੍ਰਬੰਧਕ ਸੀ ਇੱਥੇ ਦੇ, ਉਹ ਕਹਿੰਦੇ ਸੀ ਕਿ ਅਸੀਂ ਸਾਨੀ ਅਸੀਂ ਘਰ ਵੀ ਵੇਚ ਦਿੱਤੇ, ਕਰਜ਼ੇ ਵੀ ਚੱਕ ਲਏ, ਸਾਰਾ ਕੁਝ ਲੈ ਕੇ ਹਸਪਤਾਲ ਸ਼ੁਰੂ ਕੀਤਾ, ਲੇਕਿਨ ਫਿਰ ਵੀ ਐਡਾ ਲੋਨ ਲੈਣ ਦੀ ਕੀ ਜ਼ਰੂਰਤ ਪਈ ਸੀ? ਕੋਈ ਪਤਾ ਲੱਗਾ ਇਸ ਵਕਤ?
ਅਸੀਂ ਤਾਂ ਮਤਲਬ ਇਹ ਸੰਘ ਨੂੰ ਪਹਿਲਾਂ ਵੀ ਬੇਨਤੀ ਕਰਕੇ ਹਟੇ ਆ ਵੀ ਜੇ ਆਪਣੇ ਨਿੱਜੀ ਨਾਮ ਦੇ, ਗੁਰੂ ਦੇ ਨਾਮ ਦੇ ਉੱਤੇ ਵੀ ਲੋਨ ਨਾ ਚੱਕਿਆ ਕਰੋ। ਆਪਣੇ ਜੇ ਤੁਹਾਡੇ 'ਚ ਗੁੰਜਾਇਸ਼ ਹੈਗੀ ਤਾਂ ਗੁਰੂ ਦੇ ਨਾਮ ਦੇ ਉੱਤੇ ਰੱਖੋ। ਜੇ ਤੁਹਾਡੇ 'ਚ ਗੁੰਜਾਇਸ਼ ਹੈ ਨਹੀਂ ਵੀ ਲੋਨ ਚੱਕ ਕੇ ਗੁਰੂ ਦਾ ਨਾਮ ਮਤਲਬ ਵਰਤਣਾ ਮਤਲਬ ਵਧੀਆ ਨਹੀਂਗਾ, ਜਿਹਦੇ ਨਾਲ ਜਿਹਦੇ ਨਾਲ ਗੁਰੂ ਦਾ ਅਪਮਾਨ ਹੋਵੇ।
ਤੇ ਹੁਣ ਅਗਲਾ ਕੀ ਤੁਹਾਡਾ ਬੈਂਕ ਨਾਲ ਕੋਈ ਟਾਈ ਅਪ ਹੋਈ ਹੈ ਵੀ ਕਿੰਨਾ ਲੋਨ ਹੈ, ਕਿੱਥੇ ਸੈਟਲਮੈਂਟ ਹੋਣਗੀ?
ਨਹੀਂ, ਵੈਸੇ ਅਜੇ ਸਾਡੀ ਕੁਛ ਨਹੀਂ ਹੋਈ। ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਾ ਤੇ ਬੈਂਕ ਵਾਲਿਆਂ ਦੇ ਨਾਲ, ਪ੍ਰਸ਼ਾਸਨ ਦੇ ਨਾਲ ਦੇਖਦੇ ਹਾਂ ਵੀ ਉਹਨਾਂ ਡੀਐਸਪੀ ਦਫ਼ਤਰ ਸ਼ਾਇਦ ਉੱਥੇ ਬੈਂਕ ਵਾਲੇ ਬੁਲਾਏ ਆ, ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਵੀ ਕੀ ਕਹਿੰਦੇ ਆ।
ਤੇ ਜੇ ਬੈਂਕ ਦਿੰਦੀ ਹੈ ਤੁਹਾਨੂੰ ਵਾਪਸੀ, ਹੈਂਡਓਵਰ ਕਰਦੀ ਹੈ, ਤੇ ਅੱਗੇ ਕੀ ਰਣਨੀਤੀ ਹੈ, ਕਿੱਦਾਂ ਮੈਨੇਜਮੈਂਟ ਕਿੱਦਾਂ ਹੋਏਗੀ? ਜਿਹੜੀ ਰਜਿਸਟਰੀ ਹੈ ਪਹਿਲਾਂ ਕਿਹਦੇ ਨਾਂ ਤੇ, ਫਿਰ ਕਿਹਦੇ ਨਾਂ ਤੇ ਹੋਵੇਗੀ?
ਇਹ ਪਹਿਲਾਂ ਮੈਨੂੰ ਪਤਾ ਨਹੀਂ ਵੀ ਕਿਹਨਾਂ ਦੇ ਨਾਮ ਤੇ ਆ, ਵੀ ਚਾਰ ਵੀ ਉਹਨਾਂ ਦੇ ਨਾਮ ਤੇ, ਪਰਸਨਲ ਨਾਮ ਤੇ ਦੱਸਦੇ ਆ। ਇਹ ਜਿਹੜੀ ਮਤਲਬ ਗਾਹਾਂ ਦੀ ਰਜਿਸਟਰੀ ਆ, ਅਸੀਂ ਮਤਲਬ ਇਹ ਕਹਿੰਦੇ ਆ ਵੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਕੋਈ ਇੱਕ ਕਿਸੇ ਕਿਸੇ ਡੇਰੇ ਦੀ ਅਧੀਨ ਨਹੀਂ, ਕਿਸੇ ਡੇਰੇ ਦਾ ਸੰਤ ਨਹੀਂ ਉਹਦੇ 'ਚ, ਉਹ 'ਚ ਪੂਰਾ ਸਮਾਜ ਜਿਹੜਾ ਆ, ਉਹ ਸਮਾਜ ਦੀ ਸਰਮੌਰ ਸੰਸਥਾ, ਜਿੱਦਾਂ ਸ਼੍ਰੋਮਣੀ ਅਕਾਲੀ ਦਲ ਆ, ਇਸ ਤਰ੍ਹਾਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਇੱਕ ਸਰਮੌਰ ਸੰਸਥਾ ਸਾਰੇ ਸਮਾਜ ਦੀ ਆ।
ਉਹ ਸਮਾਜ ਉਹ ਸ- ਉਹ ਸੰਤ ਸ- ਉਹ ਆਪਣੇ ਅਧੀਨ ਕਰਕੇ ਜਿਹੜਾ ਅ, ਚਲਾਊਂਗਾ ਅ, ਜਿਹੜਾ ਸਮਾਜ ਹੀ ਉਹਨੂੰ ਸਮਾਜ ਹੀ ਚਲਾਊਂਗਾ। ਜਿਹੜੇ ਸਾ- ਸਾਡੇ ਰਿਟਾਇਰ ਹੋਏ ਆ, ਕੋਈ ਪੜ੍ਹੇ ਲਿਖੇ ਆ, ਕੋਈ ਹੋਰ ਆ, ਨੌਜਵਾਨ ਜਿੰਨੇ ਵੀ ਜਥੇਬੰਦੀਆਂ ਵਾਲੇ ਆ ਆਗੂ, ਉਹ ਉਹ ਉਹਨੇ ਇੱਕ ਟਰਸਟ ਬਣਾ ਕੇ ਉਹ ਚਲਾਉਣਗੇ।
ਬਈ ਕਈ ਵਾਰੀ ਇਹ ਦੇਖਣਾ ਹੁੰਦਾ, ਕਈ ਸੰ- ਸੰਸਥਾਵਾਂ ਦੇ ਉੱਤੇ ਗੁਰੂਆਂ ਦੇ ਨਾਮ ਵਰਤੇ ਜਾਂਦੇ, ਕਿ ਜਦੋਂ ਇਦਾਂ ਦੇ ਹਾਲਾਤ ਹੁੰਦੇ ਤੇ ਲੱਗਦਾ ਵੀ ਗੁਰੂ ਸਾਹਿਬ ਦੇ ਨਾਮ ਬਦਨਾਮ ਹੁੰਦੇ, ਤੇ ਜੇ ਇਹਨੂੰ ਰੋਕਣ ਦੇ ਲਈ ਕੀ ਖਾਸ ਉਪਰਾਲੇ ਕੀਤੇ ਜਾਣਗੇ?
ਬਈ ਇੱਥੇ ਵੀ ਆਹੀ ਹਾਲ ਆ। ਤਾਂ ਹੁਣ ਆਪਣੇ ਆਪ ਚਾਹੀਦਾ, ਜੇ ਨਾ ਮਤਲਬ ਜੇ ਆ ਪਹਿਲੀ ਵਾਰੀ ਸੰਗ- ਸਮਾਜ ਨੇ ਜੋ ਅਸੈਪਟ ਕਰ ਲਿਆ ਜਾਂ ਮਤਲਬ ਜੋ ਹੋ ਗਿਆ ਹੋ ਗਿਆ, ਅੱਗੇ ਅੱਗੇ ਤੋਂ ਮਤਲਬ ਜਿਹੜੀ ਆ ਉਹ ਉਹਨਾਂ ਤੇ ਮਤਲਬ ਕਾਨੂੰਨੀ ਕਾਰਵਾਈ ਤਾਂ ਚਲੋ ਬਾਅਦ ਚ ਹੋਣੀ, ਪਹਿਲਾਂ ਸਮਾਜ ਉਹਨੂੰ ਦੇਖਿਆ ਕਰੂੰਗਾ।
ਤੇ ਜੇ ਹੈਂਡਓਵਰ ਕੀਤਾ ਤੇ ਫਿਰ ਜੇ ਜਿਹੜੀ ਆ ਰਜਿਸਟਰੀ ਆ ਉਹ ਸੁਸਾਇਟੀ ਦੇ ਨਾਂ ਤੇ, ਗੁਰੂ ਸਾਹਿਬ ਦੇ ਨਾਂ ਦੇ ਉੱਤੇ ਹੋਏਗੀ ਜਾਂ ਪਰ- ਨਿੱਜੀ ਤੌਰ ਤੇ ਕਮੇਟੀ ਦੇ ਨਾਂ ਤੇ ਹੋਵੇਗੀ?
ਨਹੀਂ ਨਹੀਂ, ਗੁਰੂ ਸਾਹਿਬ ਦੇ ਨਾਮ ਤੇ।
ਸੋ ਇਸ ਸਾਡੇ ਨਾਲ ਸੰਤ ਸਾਧੂ ਸੰਤ ਸਮਾਜ ਗੁਰਦਾਸ ਮਹਾਰਾਜ ਦੇ ਪ੍ਰ- ਪ੍ਰਧਾਨ ਅ, ਬਾਬਾ ਕੁਲਵੰਤ ਜੀ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਸੀਂ ਸਾਡੇ ਹੱਥ ਹੋਵੇਗੀ ਤਾਂ ਇਸ ਅ, ਦਾ ਜਿਹੜਾ ਪ੍ਰਬੰਧ ਆ ਉਹ ਇੱਥੋਂ ਦੀ ਟਰਸਟ ਜਿਹੜੀ ਆ ਉਹ ਸੰਭਾਲੇਗੀ।